ਵੱਡੀ ਖਬਰ ਸਾਹਮਣੇ ਆ ਰਹੀ ਹੈ। ਲੁਧਿਆਣਾ ਦੇ ਭਾਰਤ ਨਗਰ ਚੌਕ ਫਲਾਈਓਵਰ ਤੋਂ ਬੱਸ ਸਟੈਂਡ ਨੂੰ ਮੁੜਦੇ ਸਮੇਂ ਇੱਕ ਕਣਕ ਦੇ ਨਾਲ ਭਰਿਆ ਹੋਇਆ ਟਰੱਕ ਜਿਹੜਾ ਹੈ ਪਲਟ ਜਾਂਦਾ ਹੈ। ਤਸਵੀਰਾਂ ਦੇਖ ਸਕਦੇ ਹੋ ਕਿ ਫਲਾਈਓਵਰ ਤੋਂ ਥੱਲੇ ਕਣਕ ਦੀਆਂ ਬੋਰੀਆਂ ਡਿੱਗਦੀਆਂ ਨੇ, ਕਈ ਗੱਡੀਆਂ ਨੁਕਸਾਨੀਆਂ ਗਈਆਂ ਨੇ, ਲੋਕਾਂ ਦੇ ਜਿਹੜੇ ਸ਼ੈੱਡ ਹੁੰਦੇ ਨੇ ਉਹ ਵੀ ਨੁਕਸਾਨੇ ਗਏ ਨੇ, ਪਰ ਜਾਨੀ ਨੁਕਸਾਨ ਤੋਂ ਬਚਾਅ ਦੱਸਿਆ ਜਾ ਰਿਹਾ ਹੈ। ਦੱਸ ਦਈਏ ਕਿ ਲੁਧਿਆਣਾ ਦੇ ਭਾਰਤ ਨਗਰ ਚੌਕ ਫਲਾਈਓਵਰ ਤੋਂ ਬੱਸ ਸਟੈਂਡ ਨੂੰ ਮੁੜਨ ਲੱਗਦੇ ਟਰੱਕ ਝੋਲ ਖਾ ਜਾਂਦਾ ਹੈ ਤੇ ਉਸ ਦੀਆਂ ਕਣਕ ਦੀਆਂ ਬੋਰੀਆਂ ਅ, ਫਲਾਈਓਵਰ ਤੋਂ ਥੱਲੇ ਜਾ ਕੇ ਡਿੱਗਦੀਆਂ ਨੇ, ਜਿਸ ਦੇ ਚਪੇਟ ਦੇ ਵਿੱਚ ਕਈ ਗੱਡੀਆਂ ਜਿਹੜੀਆਂ ਆ ਜਾਂਦੀਆਂ ਨੇ। ਮੌਕੇ ਦੀਆਂ ਤਸਵੀਰਾਂ ਦੇਖ ਕੇ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿਸ ਅ, ਕਦਰ ਇਹ ਭਿਆਨਕ ਹਾਦਸਾ ਵਾਪਰਿਆ। ਮੌਕੇ ਦੇ ਲੁਧਿਆਣਾ ਦੇ ਡਿਪਟੀ ਕਮਿਸ਼ਨਰ ਹਿਮਾਂਸ਼ੂ ਜੈਨ ਪਹੁੰਚਦੇ ਨੇ, ਜਿਨ੍ਹਾਂ ਵੱਲੋਂ ਜਾਣਕਾਰੀ ਅ, ਦਿੱਤੀ ਜਾ ਰਹੀ ਹੈ ਤੇ ਜਾਨੀ ਨੁਕਸਾਨ ਤੋਂ ਹਾਲਾਂਕਿ ਬਚਾਅ ਦੱਸਿਆ ਜਾ ਰਿਹਾ, ਪਰ ਮਾਲੀ ਨੁਕਸਾਨ ਕਿੰਨਾ ਕੁ ਹੋਇਆ ਤੁਸੀਂ ਗੱਡੀਆਂ ਦੇ ਹਾਲਤ ਦੇਖ ਕੇ ਲਗਾ ਸਕਦੇ ਹੋ ਕਿ ਅਚਾਨਕ ਟਰੱਕ ਜਿਹੜਾ ਹੈ ਉਹ ਫਲਾਈਓਵਰ ਤੋਂ ਮੁੜਨ ਲੱਗਦਾ ਹੈ ਬੱਸ ਸਟੈਂਡ ਦੇ ਵੱਲ ਨੂੰ ਤੇ ਇਸੇ ਦੌਰਾਨ ਝੋਲ ਖਾ ਕੇ ਜਿਹੜੀਆਂ ਕਣਕ ਦੀਆਂ ਬੋਰੀਆਂ ਨੇ ਉਹ ਥੱਲੇ ਜਾ ਕੇ ਡਿੱਗਦੀਆਂ ਨੇ ਤੇ ਟ੍ਰੈਫਿਕ ਜਾਮ ਹੋ ਜਾਂਦਾ ਹੈ ਤੇ ਕਈ ਬੋਰੀਆਂ ਜਦੋਂ ਡਿੱਗਦੀਆਂ ਨੇ ਅ, ਗੱਡੀਆਂ ਦੇ ਉੱਤੇ, ਗੱਡੀਆਂ ਨੁਕਸਾਨੀਆਂ ਜਾਂਦੀਆਂ ਨੇ, ਪਰ ਜਾਨੀ ਨੁਕਸਾਨ ਤੋਂ ਬਚਾਅ ਦੱਸਿਆ ਜਾ ਰਿਹਾ ਹੈ।
ਸਵੇਰੇ ਅੱਠ ਵੱਜ ਕੇ ਅਠਾਰਾਂ ਮਿੰਟ ਦੀ ਘਟਨਾ ਵਾ।
ਹਾਂ।
ਇਹ ਜਿਹੜਾ ਤੁਸੀਂ ਟਰੱਕ ਉੱਪਰ ਦੇਖ ਰਹੇ ਹੋ, ਹਜੇ ਵੀ ਬੋਰੀਆਂ ਲਟਕੀਆਂ ਹੋਈਆਂ ਵਾ।
ਹਾਂਜੀ।
ਓਵਰਲੋਡਡ ਟਰੱਕ ਹੋਇਆ ਹੋਇਆ ਤੇ ਇਹ ਵਾਲਾ ਮੋੜ ਇੰਨਾ ਖਤਰਨਾਕ ਹੈ ਜੀ, ਇੱਥੇ ਲੋਕੀ ਫੇਰ ਵੀ ਓਵਰ ਓਵਰਲੋਡਿੰਗ ਟਰੱਕ ਹੋਣ ਕਰਕੇ ਹੀ ਇਹ ਇਹਦੀਆਂ ਬੋਰੀਆਂ ਥੱਲੇ ਡਿੱਗ ਥੱਲੇ ਡਿੱਗੀਆਂ ਹੈ।
ਜੀ। ਹੂੰ ਹਾਂਜੀ, ਸਾਹਮਣੇ ਦੇਖ ਲਓ, ਸਾਹਮਣੇ ਇੱਧਰ ਦੇਖ। ਹਾਂ
ਇਹ ਬੋਰੀਆਂ ਵੀ ਥੱਲੇ ਕਾਫੀ ਡਿੱਗੀਆਂ ਹੋਈਆਂ ਹਨ।
ਜੀ।
ਇਸ ਦੇ ਨਾਲ ਮਾਲੀ ਨੁਕਸਾਨ ਕਾਫੀ ਹੋਇਆ ਹੈ।
ਹੂੰ
ਆ ਦੇਖੋ ਜੀ, ਪੂਰੀ ਦੀ ਪੂਰੀ ਕਾਰ ਡੈਮੇਜ ਹੋ ਗਈ ਹੈ।
ਜੀ ਜੀ।
ਇੱਕ ਆਹ ਕਾਰ ਪੂਰੀ ਡੈਮੇਜ ਹੋ ਗਈ ਹੈ, ਆਹ ਮੋਟਰਸਾਈਕਲ ਡੈਮੇਜ ਹੋ ਗਿਆ ਵਾ, ਉਹ ਥੱਲੇ ਉਹਦੇ ਸਾਈਕਲ ਪਿਆ ਹੋਇਆ।
ਹਾਂ,
ਇਹਦੇ ਬਾਰੇ ਆਪਾਂ ਕੁਝ ਵੀ ਨਹੀਂ ਕਹਿ ਸਕਦੇ ਵੀ ਥੱਲੇ ਕੋਈ ਬੰਦਾ ਹੈਗਾ ਵੀ ਹੈ ਕਿ ਨਹੀਂ ਹੈਗਾ।
ਇਹ ਹਾਲੇ ਮਤਲਬ ਕੋਈ ਵੀ ਪ੍ਰਸ਼ਾਸਨ ਵੱਲੋਂ ਕੋਈ ਨਹੀਂ ਪਹੁੰਚਿਆ ਜੀ?
ਹਜੇ ਤੱਕ ਪ੍ਰਸ਼ਾਸਨ ਸਵਾ ਸਵਾ ਅੱਠ ਵਜੇ ਤੋਂ ਲੈ ਕੇ ਹੁਣ ਸਵਾ ਨੌ ਹੋ ਗਏ ਆ ਜੀ, ਹਜੇ ਤੱਕ ਕੋਈ ਬੰਦਾ ਮੈਨੂੰ ਨਹੀਂ ਦਿਖ ਰਿਹਾ। ਜਦ ਕਿ ਇਹਨਾਂ ਨੂੰ ਮੈਂ ਫੋਨ ਵੀ ਕਰ ਚੁੱਕਾ ਇੱਕ ਸੌ ਬਾਰਾਂ ਨੰਬਰ ਤੇ, ਉਹਨਾਂ ਵੱਲੋਂ ਵੀ ਮੈਨੂੰ ਰਿਸਪੌਂਸ ਆ ਗਿਆ ਵੀ ਅਸੀਂ ਆ ਰਹੇ ਹਾਂ, ਪਰ ਹਜੇ ਤੱਕ ਕੋਈ ਦਿਖਿਆ ਨਹੀਂ ਉਹ।
ਤੇ ਉਹ ਜਿਹੜਾ ਉੱਪਰ ਟਰੱਕ ਪਲਟਿਆ, ਉਹਦੇ ਡਰਾਈਵਰ ਜਾਂ ਕੁਝ ਉਹ ਕਿੱਥੇ ਹੈਗਾ?
ਉਹਦੇ ਬਾਰੇ ਜੀ ਕੁਝ ਨਹੀਂ ਆਪਾਂ ਕਹਿ ਸਕਦੇ।
ਹਾਂ।
ਮੇਰੇ ਹਿਸਾਬ ਦੇ ਨਾਲ ਉਹ ਫਰਾਰ ਹੋ ਗਿਆ ਜੀ। ਇਹ ਇਸੇ ਨਾਲ ਅਖਬਾਰਾਂ ਵਾਲੀ ਜਿਹੜੀ ਦੁਕਾਨ ਹੈਗੀ ਆ ਜੀ, ਇਹਨਾਂ ਦਾ ਕਾਫੀ ਨੁਕਸਾਨ ਹੋਇਆ ਵਾ।
ਅੱਛਾ। ਹੂੰ
ਇਹਨਾਂ ਦੇ ਆ ਬੋਰਡ ਟੁੱਟ ਗਏ ਆ, ਦਰਵਾਜ਼ੇ ਟੁੱਟ ਗਏ ਆ, ਕਿਤਾਬਾਂ ਟੁੱਟ ਗਈਆਂ।
ਹੂੰ
ਬਾਊ ਜਿਹੜਾ ਕਿ ਹਾਰਟ ਦਾ ਪੇਸ਼ੈਂਟ ਸੀਗਾ, ਅੱਸੀ ਸਾਲ ਉਮਰ ਹੈ, ਇਸੇ ਗਮ ਦੇ ਕਰਕੇ ਉਹ ਇੱਥੋਂ ਦੀ ਚਲਾ ਗਿਆ, ਕਹਿੰਦਾ ਮੇਰੇ ਕੋਲ ਨਹੀਂ ਸੰਭਾਲਿਆ ਜਾ ਰਿਹਾ ਹੁਣ।
ਹੂੰ ਜਿਵੇਂ ਆਹ ਪੁੱਲ ਦੀ ਜਿਹੜੀ ਘਟਨਾ ਵਾਪਰੀ ਹੈ, ਤੁਹਾਡਾ ਕਾਫੀ ਨੁਕਸਾਨ ਹੋਇਆ, ਤੇ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਇਸ ਨੂੰ ਲੈ ਕੇ?
ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਾਂਗੇ ਜੀ, ਸਾਡਾ ਜਿਹੜਾ ਨੁਕਸਾਨ ਆ ਸਾਨੂੰ ਉਹੀ ਦਿੱਤਾ ਜਾਵੇ ਤੇ ਜਿਹੜੇ ਬੰਦਿਆਂ ਦੀਆਂ ਗੱਡੀਆਂ ਖਰਾਬ ਹੋਈਆਂ ਹੈ, ਡੈਮੇਜ ਹੋ ਗਿਆ ਜੀ ਉਹਨਾਂ ਦਾ। ਤੇ ਪਹਿਲਾਂ ਤਾਂ ਸਭ ਨਾਲੋਂ ਪਹਿਲਾਂ ਅਸੀਂ ਇਹ ਕਹਿੰਦੇ ਹਾਂ ਵੀ ਜਲਦੀ ਤੋਂ ਜਲਦੀ ਇਹ ਬਾਰੇ ਕਾਰਵਾਈ ਕੀਤੀ ਜਾਵੇ। ਕਾਰਵਾਈ ਦਾ ਹਜੇ ਸਟਾਰਟਿੰਗ ਹੀ ਨਹੀਂ ਹੋ ਰਹੀ, ਹਜੇ ਤੱਕ ਕੋਈ ਕਾਰਵਾਈ ਨਹੀਂ ਹੋਈ, ਕੋਈ ਕਾਰਵਾਈ ਨਹੀਂ ਹੋਈ।
ਮਤਲਬ ਇੱਕ ਘੰਟਾ ਹੋ ਗਿਆ, ਹਾਲੇ ਤੱਕ ਕੋਈ ਵੀ ਪ੍ਰਸ਼ਾਸਨ ਵੱਲੋਂ ਨਹੀਂ ਪਹੁੰਚਿਆ।